ਮਹਾਨ ਦੌੜਾਕ Fauja Singh ਨਮਿਤ ਅੱਜ ਹੋਵੇਗਾ ਅੰਤਿਮ ਅਰਦਾਸ। ਜਲੰਧਰ ਦੇ ਪਿੰਡ ਸਰਮਸਤਪੁਰ ਦੇ ਵਿੱਚ ਗੁਰੂ ਘਰ ਦਾ ਧਾਰਮਿਕ ਸਮਾਗਮ। 14 ਜੁਲਾਈ ਨੂੰ ਸੜਕ ਹਾਦਸੇ ਦੇ ਵਿੱਚ ਹੋਈ ਸੀ ਮੌਤ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਾ ਚੌਧਰੀ ਲੈ ਕੇ ਹਾਜ਼ਰ ਹਾਂ Direct District ਤੋਂ। ਸ਼ੁਰੂ ਕਰਦੇ ਹਾਂ ਖਬਰਾਂ ਦਾ ਸਿਲਸਿਲਾ। ਆਪ ਵਿਧਾਇਕ ਜਗਦੀਪ ਗੋਲਡੀ ਕੰਬੋਜ ਲੋਕਾਂ ਨੂੰ ਇੱਕ ਵਿਵਾਦਤ ਸਲਾਹ ਦਿੰਦੇ ਨਜ਼ਰ ਆਏ। ਉਹਨਾਂ ਕਿਹਾ ਹੈ ਕਿ ਜੇਕਰ ਨਸ਼ੇ ਦਾ ਕੋਹੜ ਕੱਢਣਾ ਹੈ ਤਾਂ ਖੁਦ ਹੀ ਮੋਰਚਾ ਸੰਭਾਲਣਾ ਪੈਣਾ ਹੈ। ਇਸ ਦੇ ਲਈ ਡਰੱਗ ਵੇਚਣ ਵਾਲਿਆਂ ਦਾ ਕੁਟਾਪਾ ਕਰ ਦੇਵੋ, ਉਸ ਤੋਂ ਬਾਅਦ ਮੈਂ ਖੁਦ ਮਾਮਲਾ ਸੰਭਾਲ ਲਵਾਂਗਾ। ਦੱਸਦੇ ਕਿ ਇੱਕ ਮਹਿਲਾ ਨੇ ਵਿਧਾਇਕ ਕੰਬੋਜ ਨੂੰ ਸ਼ਿਕਾਇਤ ਕੀਤੀ ਸੀ ਕਿ ਡਰੱਗ ਤਸਕਰਾਂ ਤੇ ਗਾਲੀ ਗਲੋਚ ਕਰਨ ਦੇ ਇਲਜ਼ਾਮ ਲਗਾਏ ਸੀ, ਜਿਸ ਤੋਂ ਬਾਅਦ ਵਿਧਾਇਕ ਅਜਿਹੀ ਸਲਾਹ ਦਿੰਦੇ ਹੋਏ ਨਜ਼ਰ ਆਏ।
ਕੋਈ ਗੱਲ ਨਹੀਂ, ਧਮਕੀਆਂ ਧਮਕੀਆਂ ਦਾ ਬੋਝ ਨਹੀਂ ਪੜਿਆ, ਨਾਸਾ ਕੁੱਟੋ ਰੱਜ ਕੇ, ਕੋਈ ਇਤਰਾਜ਼ ਨਹੀਂ, ਮੈਂ ਆਪੇ ਸਾਂਭ ਠੀਕ ਹੈ। ਹੋਰ ਇਹ ਤੋਂ ਬਾਅਦ ਕੀ ਕਹਿੰਦਾ ਦੱਸੋ? ਜਿਹੜਾ ਚਿੜ ਫੇੜ ਕਰੇ ਚਿੱਟੇ ਵਾਲਾ, ਜਿੰਨੀ ਮਰਜ਼ੀ ਨਾਸਾ ਕੁੱਟੋ, ਆਪੇ ਨਿਬੜ ਲਾਂਗੇ। ਹੋਰ ਦੱਸੋ ਕੀ ਕਰੀਏ? ਨਹੀਂ, ਅੱਜ ਤਾਂ ਗੁਆਂਢੀਆਂ ਦੀ ਵਾਰੀ ਹੈ, ਕੱਲ ਨੂੰ ਆਪਣੇ ਘਰੇ ਵੀ ਆ ਜਾਣੀ ਹੈ। ਅੱਜ ਕਿੰਨੇ ਫੜੇ ਹੈ?
ਦੋ ਫੜੇ।
ਹੈਂ?
ਦੋ ਫੜੇ, ਦੋ ਮੇਨ ਫੜੇ।
ਹੁਣ ਤੁਸੀਂ ਆਪੇ ਹੀ ਵੇਖ ਲਓ। ਕੋਈ ਗੱਲ ਨਹੀਂ, ਧਮਕੀਆਂ ਧਮਕੀਆਂ ਦਾ ਬੋਝ ਨਹੀਂ ਪੜਿਆ, ਨਾਸਾ ਕੁੱਟੋ ਰੱਜ ਕੇ, ਕੋਈ ਇਤਰਾਜ਼ ਨਹੀਂ, ਮੈਂ ਆਪੇ ਸਾਂਭ ਲਾਂਗਾ। ਠੀਕ ਹੈ। ਹੋਰ ਇਹ ਤੋਂ ਬਾਅਦ ਕੀ ਕਹਿੰਦਾ ਦੱਸੋ? ਜਿਹੜਾ ਚਿੜ ਫੇੜ ਕਰੇ ਚਿੱਟੇ ਵਾਲਾ, ਜਿੰਨੀ ਮਰਜ਼ੀ ਨਾਸਾ ਕੁੱਟੋ, ਆਪੇ ਨਿਬੜ ਲਾਂਗੇ। ਹੋਰ ਦੱਸੋ ਕੀ ਕਰੀਏ? ਕੋਈ ਗੱਲ ਨਹੀਂ, ਧਮਕੀਆਂ ਧਮਕੀਆਂ ਦਾ ਬੋਝ ਨਹੀਂ ਪੜਿਆ, ਨਾਸਾ ਕੁੱਟੋ ਰੱਜ ਕੇ, ਕੋਈ ਇਤਰਾਜ਼ ਨਹੀਂ, ਮੈਂ ਆਪੇ ਸਾਂਭ ਲਾਂਗਾ। ਠੀਕ ਹੈ। ਹੋਰ ਇਹ ਤੋਂ ਬਾਅਦ ਕੀ ਕਹਿੰਦਾ ਦੱਸੋ? ਜਿਹੜਾ ਚਿੜ ਫੇੜ ਕਰੇ ਚਿੱਟੇ ਵਾਲਾ, ਜਿੰਨੀ ਮਰਜ਼ੀ ਨਾਸਾ ਕੁੱਟੋ, ਆਪੇ ਨਿਬੜ ਲਾਂਗੇ। ਹੋਰ ਦੱਸੋ ਕੀ ਕਰੀਏ? ਤੋ ਯਾਰ ਜਿੰਨੀਆਂ ਮਰਜ਼ੀ ਦੇਣ, ਐਡਾ ਬੋਝ ਨਹੀਂ ਪਾਣਾ। ਤੁਹਾਨੂੰ ਕਿਹਾ ਖੁੱਲੀ ਛੂਟ ਹੈ, ਜਿਹੜਾ ਚਿੱਟੇ ਵਾਲੇ ਜ਼ਿਆਦਾ ਚੁੜ ਚੁੜ ਕਰਦਾ ਨਾ, ਜਿੰਨੀ ਮਰਜ਼ੀ ਸੇਵਾ ਕਰੋ। ਆ ਇੰਸਪੈਕਟਰ ਸਾਹਿਬ ਕੋਲ ਬੈਠੇ, ਹੋਰ ਦੱਸੋ ਕੀ ਕਰਦੇ ਹੋ? ਕੋਈ ਨਹੀਂ ਭੈਣ ਮੇਰੀਏ, 4 ਦਿਨ ਕੱਢ ਲੈਣਗੇ, ਹੁਣ ਇਹ ਤੋਂ ਬਾਅਦ ਪੱਕਾ ਇੰਤਜ਼ਾਮ ਕਰ ਦਿਆਂਗੇ, ਬੇਫਿਕਰ ਰਹੋ।
ਬਾਰਿਸ਼ ਨੇ ਸੰਗਰੂਰ 'ਚ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ। ਥੋੜੀ ਜਿਹੀ ਬਾਰਿਸ਼ ਦੇ ਕਾਰਨ ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ। ਬੱਸ ਸਟੈਂਡ ਵਾਲਾ ਇਲਾਕਾ ਵੀ ਤਲਾਅ ਬਣ ਗਿਆ ਤੇ ਬਾਜ਼ਾਰ ਵਾਲੀ ਸੜਕ ਵੀ ਝੀਲ ਦੇ ਰੂਪ ਦੇ ਵਿੱਚ ਬਦਲੀ ਹੋਈ ਨਜ਼ਰ ਆਈ, ਜਿਸ ਕਾਰਨ ਵਾਹਨ ਚਾਲਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮੀਂਹ ਰੁਕਣ ਤੋਂ ਬਾਅਦ ਵੀ ਕਈ ਘੰਟਿਆਂ ਤੱਕ ਪਾਣੀ ਦੀ ਨਿਕਾਸੀ ਨਹੀਂ ਹੋ ਸਕੀ।
ਇਹ ਬਾਰਿਸ਼ ਹੋਈ ਹੈ ਤੇ 3-4 ਘੰਟੇ ਨੇ ਜਿਹੜੇ ਬੀਤ ਚੁੱਕੇ ਨੇ, ਪਰ ਫਿਰ ਵੀ ਦੇਖੋ ਤੁਸੀਂ, ਜਿਹੜਾ ਪਾਣੀ ਹੈ ਬਹੁਤ ਨਜਾਇਜ਼ ਖੜਿਆ ਹੈ। ਰਾਹਗੀਰਾਂ ਨੂੰ ਲੰਘਣ ਦੀ ਵੀ ਸਮੱਸਿਆ ਆ ਰਹੀ ਹੈ ਤੇ ਜਿਹੜਾ ਬੱਸ ਸਟੈਂਡ ਦੇ ਬਾਹਰ ਹੈ ਨਿਕਲਣਾ ਵੀ ਮੁਸ਼ਕਿਲ ਹੋ ਰਿਹਾ। ਦੁਕਾਨਾਂ ਨੇ ਉਹ ਬੰਦ ਨੇ ਤੇ ਕਾਫੀ ਜਿਹੜੀ ਇਹ ਸਮੱਸਿਆ ਸਾਹਮਣਾ ਕਰਨਾ ਪੈ ਰਿਹਾ ਹੈ। ਸੀਵਰੇਜ ਦੀ ਜਿਹੜੀ ਇਹ ਬਹੁਤ ਵੱਡੀ ਸਮੱਸਿਆ, ਜਿਸ ਨੂੰ ਸਰਕਾਰ ਨੂੰ ਜਲਦ ਤੋਂ ਜਲਦ ਇਹਦਾ ਹੱਲ ਕਰਨਾ ਚਾਹੀਦਾ।
ਤਾਂ ਉਧਰ ਲੁਧਿਆਣਾ 'ਚ ਵੀ ਬਾਰਿਸ਼ ਤੋਂ ਬਾਅਦ ਕਲੱਬ ਰੋਡ ਤੇ ਬਣੇ ਅੰਡਰਪਾਸ ਦੇ ਵਿੱਚ ਪਾਣੀ ਭਰ ਗਿਆ, ਜਿਸ ਕਾਰਨ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਈ ਵਾਹਨਾਂ ਦੀਆਂ ਪਾਣੀ ਦੇ ਵਿੱਚ ਨੰਬਰ ਪਲੇਟਾਂ ਵੀ ਉਤਰ ਗਈਆਂ ਤੇ ਕਈ ਵਾਹਨ ਬੰਦ ਹੋ ਗਏ। ਲੋਕਾਂ ਨੇ ਪਾਣੀ ਦੀ ਨਿਕਾਸੀ ਦੇ ਲਈ ਪੁਖਤਾ ਪ੍ਰਬੰਧਾਂ ਦੀ ਮੰਗ ਕੀਤੀ।
ਜੇ ਬਲੋਕ ਦੇ।
ਅੱਛਾ, ਕੀ ਹਾਲਾਤ ਕੀ ਨੇ?
ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ।
ਗੱਡੀ ਚੱਲਦੀ ਹੈ ਜਾਂ ਬੰਦ ਹੋ ਗਈ?
ਗੱਡੀ ਚੱਲਦੀ ਹੈ ਪਰ ਪਾਣੀ ਚੋਂ ਨਿਕਲ ਕੇ ਉਹ ਛੱਲੇ ਨਾਲ ਬੰਦ ਹੋ ਗਈ।
ਬੰਦ ਹੋ ਗਈ, ਬੜੇ ਮਾੜੇ ਹਾਲਾਤ ਆ।
ਹਾਂ, ਠੀਕ ਹੈ, ਮਤਲਬ ਪਾਣੀ ਡਰੇਨ ਕੰਮ ਨਹੀਂ ਕਰ ਰਿਹਾ ਇਹਨਾਂ ਦਾ, ਜਦ ਕਿ ਇਹਨਾਂ ਨੂੰ ਸਰਵਿਸ ਦੇਣੀ ਚਾਹੀਦੀ ਹੈ।
ਯਮੁਨਾਨਗਰ ਦੇ ਕੋਟ ਕਲਸੀਆ ਸਕੂਲ ਦੇ ਵਿੱਚ ਵੀ ਮੀਂਹ ਦਾ ਪਾਣੀ ਭਰਿਆ ਹੋਇਆ ਹੈ। ਕਲਾਸਰੂਮ ਦੇ ਵਿੱਚ ਪਾਣੀ ਭਰਨ ਦੇ ਕਾਰਨ ਬੱਚਿਆਂ ਨੂੰ ਬਾਹਰ ਬਿਠਾ ਕੇ ਕਲਾਸ ਲਗਵਾਉਣੀ ਪਈ। ਹਾਲਾਤ ਇੰਨੇ ਮਾੜੇ ਕਿ ਸਕੂਲ ਦੇ ਵਿੱਚ ਪਾਣੀ ਭਰਿਆ ਦੇਖ ਕੇ ਸਟੂਡੈਂਟਸ ਬਾਹਰੋਂ ਹੀ ਮੁੜ ਜਾਂਦੇ ਨੇ। ਸਕੂਲ ਦੇ ਵਿੱਚ ਨਾ ਸਿਰਫ ਪਾਣੀ ਭਰਿਆ ਹੋਇਆ ਹੈ, ਸਗੋਂ ਕਲਾਸਰੂਮ ਦੀਆਂ ਛੱਤਾਂ ਵੀ ਟਪਕ ਰਹੀਆਂ ਨੇ। ਸਕੂਲ ਦੇ ਵਿੱਚ ਤਕਰੀਬਨ 600 ਦੇ ਕਰੀਬ ਵਿਦਿਆਰਥੀ ਨੇ। ਪਾਣੀ ਭਰਨ ਦੇ ਕਾਰਨ ਬੱਚਿਆਂ ਦੀ ਪੜ੍ਹਾਈ ਤੇ ਵੀ ਅਸਰ ਪੈ ਰਿਹਾ ਹੈ।
यहाँ पे पानी की ना बहुत प्रॉब्लम है सर। देखो, जैसे कि बरसात का मौसम चल रहा है, यहाँ पे ग्राउंड में कितना पानी है। और सर, प्रिंसिपल सर ने पहले भी यहाँ से पानी हटवाने के लिए पुलिया निकलवाई थी, वो भी फिर दुकानदारों ने बंद कर दी फिर से, तो फिर पानी इकट्ठा हो गया दोबारा से।
गांव वालों ने यहाँ पर मिट्टी का भरत करके कुछ दुकानें बना ली हैं और कुछ मकान बन गए हैं, जिसके कारण जो ना उसका जो नेचुरल फ्लो था वो ऑब्स्ट्रक्ट हो गया है। आज की बारिश में क्लासरूम में पानी नहीं घुसा है। आज की जो बारिश हुई है वो जस्ट जो हमारे पाथवे थे बच्चों के आने जाने के रास्ते, उन वो ब्लॉक हुए हैं।
ਮੋਗਾ ਦੇ ਮੇਨ ਬਾਜ਼ਾਰ 'ਚ ਭਾਰੀ ਮੀਂਹ ਦੇ ਕਾਰਨ ਵੱਡਾ ਹਾਦਸਾ ਵਾਪਰਿਆ। ਸੜਕ ਤੇ ਭਰੇ ਪਾਣੀ ਕਾਰਨ ਈ ਰਿਕਸ਼ਾ ਪਲਟ ਗਿਆ, ਜਿਸ ਦੇ ਵਿੱਚ ਕਈ ਮਹਿਲਾਵਾਂ ਸਵਾਰ ਸਨ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਨੇ ਮਹਿਲਾਵਾਂ ਨੂੰ ਬਚਾਇਆ ਤੇ ਈ ਰਿਕਸ਼ਾ ਨੂੰ ਸਿੱਧਾ ਕੀਤਾ। ਸ਼ਹਿਰ ਦੇ ਵਿੱਚ ਹਾਲਾਤ ਇਹ ਨੇ ਕਿ 2 ਘੰਟੇ ਦੇ ਵਿੱਚ ਮੀਂਹ ਤੋਂ ਬਾਅਦ ਸੜਕਾਂ ਤੇ 2-2 ਫੁੱਟ ਪਾਣੀ ਭਰਿਆ ਹੋਇਆ।
ਹੁਣ ਜਿੱਥੇ ਪਾਣੀ ਕੋਈ ਭਰਿਆ ਹੋਵੇ, ਹੁਣ ਤਾਂ ਜਿਹੜਾ ਕੋਈ ਚਾਹੇ ਕਾਰ ਚਾਲਕ ਹੋਵੇ, ਚਾਹੇ ਕੋਈ ਬਾਹੂਬਲੀ ਚਾਲਕ ਹੋਵੇ, ਤਾਂ ਉਸਨੇ ਵੇਖਣਾ ਵੀ ਕਿੱਥੋਂ ਉੱਚਾ ਨੀਵੀਂ ਜਗ੍ਹਾ ਹੈਗੀ ਹੈ, ਕਿਉਂਕਿ ਇਹਨਾਂ ਜਿੰਨੇ ਵੀ ਬਾਹੂਬਲੀ ਮੋਗੇ ਸ਼ਹਿਰ ਦੇ ਵਿੱਚ ਚੱਲਦੇ ਆ, ਇਹਨਾਂ ਦਾ ਆਪਣਾ ਹੀ ਵੇਟ ਹੈ ਨਹੀਂਗਾ ਜੀ। ਜਦੋਂ ਆਪਣਾ ਨਾ ਵੇਟ ਹੁੰਦੀ, ਕੋਈ ਮਾੜਾ ਜਿਹਾ ਸੰਤੁਲਨ ਗਵਾਉਂਦੇ ਆ ਜਾਂ ਕੋਈ ਮਾੜੇ ਮੋਟੇ ਖੱਡੇ ਉੱਤੋਂ ਦੀ ਅਪ ਡਾਊਨ ਹੁੰਦਾ ਤੇ ਪਲਟ ਜਾਂਦੇ ਆ ਇਹ।
ਪਟਿਆਲਾ ਦੇ ਕਾਲੀ ਮਾਤਾ ਮੰਦਿਰ ਪਹੁੰਚ ਕੇ ਪਾਇਲ ਮਲਿਕ ਨੇ ਮਾਫੀ ਮੰਗ ਲਈ ਹੈ। ਮੰਦਿਰ ਦੇ ਵਿੱਚ ਪਾਇਲ ਨੂੰ ਧਾਰਮਿਕ ਸਜ਼ਾ ਲਗਾਈ ਗਈ ਹੈ। ਦਰਅਸਲ ਪਾਇਲ ਵੱਲੋਂ ਕਾਲੀ ਮਾਂ ਦਾ ਕਿਰਦਾਰ ਅਪਣਾਉਣ ਤੇ ਵਿਵਾਦ ਹੋਇਆ ਸੀ। ਸ਼ਿਵ ਸੈਨਾ ਹਿੰਦ ਨੇ ਪੁਲਿਸ ਨੂੰ ਇਸ ਬਾਬਤ ਸ਼ਿਕਾਇਤ ਦਿੱਤੀ ਸੀ। ਪਾਇਲ ਮਲਿਕ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਜੋ ਕਿ ਸੋਸ਼ਲ ਮੀਡੀਆ ਸਟਾਰ ਅਰਮਾਨ ਮਲਿਕ ਦੀ ਪਤਨੀ ਹੈ।
सभी लोगों से हाथ जोड़ के माफ़ी मांगती हूँ मेरी उस वीडियो के लिए, क्योंकि मेरी बेटी जो है ना वो काली माँ की बहुत भक्त है, वो सारा टाइम काली माँ काली माँ करती है। तो मैंने सोचा कि मैं अपनी बच्ची के लिए वो लुक क्रिएट करूँ और शायद मुझसे बहुत बड़ी गलती हुई है। और जितने भी लोग मुझे सुन रहे हैं, सभी लोगों को मैं यही कहना चाहती हूँ कि जो गलती मैंने की है अब कोई वैसी गलती ना करे।
ਖੰਨਾ ਦੇ ਸਿਵਲ ਹਸਪਤਾਲ 'ਚ ਡਾਕਟਰਾਂ ਦੇ ਲਾਪਰਵਾਹੀ ਦੇ ਇਲਜ਼ਾਮ ਲੱਗੇ ਨੇ। ਦਰਅਸਲ ਗਰਭਵਤੀ ਮਹਿਲਾ ਨੂੰ ਸਮੇਂ ਸਿਰ ਇਲਾਜ ਨਹੀਂ ਮਿਲਿਆ, ਜਿਸ ਕਾਰਨ ਨਵਜੰਮੀ ਬੱਚੀ ਦੀ ਮੌਤ ਹੋ ਗਈ। ਪਰਿਵਾਰ ਮੁਤਾਬਕ 2 ਘੰਟੇ ਤੱਕ ਮਹਿਲਾ ਨੂੰ ਇਲਾਜ ਨਹੀਂ ਮਿਲਿਆ। ਮਹਿਲਾ ਦੀ ਨਾਜ਼ੁਕ ਸਥਿਤੀ ਦੇਖਦੇ ਹੋਏ ਐਸਐਮਓ ਨੇ ਖੁਦ ਮੌਕੇ ਤੇ ਪਹੁੰਚ ਕੇ ਮਹਿਲਾ ਦੀ ਸਰਜਰੀ ਕੀਤੀ। ਮਹਿਲਾ ਦੀ ਜਾਨ ਬਚ ਗਈ, ਪਰ ਨਵਜੰਮੀ ਬੱਚੀ ਦੀ ਮੌਤ ਹੋ ਗਈ।
6 ਵਜੇ ਤੋਂ ਆ ਕੇ ਅਸੀਂ 2 ਵਜੇ ਤੱਕ ਬਹਿੰਦੇ ਰਹੇ ਹਾਂ। ਅੱਗ ਲਾ ਦੋ, ਬੰਦ ਕਰ ਦੇਣਾ ਹਸਪੀਟਲ ਨੂੰ।
ਐਂਬੂਲੈਂਸ ਵੀ ਟਾਈਮ ਸਿਰ ਨਹੀਂ ਆਈ ਹੈਗੀ, ਅੱਧਾ ਘੰਟਾ ਦਾ ਟਾਈਮ ਦੇ ਰਹੇ ਐਂਬੂਲੈਂਸ। 10-10 ਲੱਖ ਦੇ ਫ੍ਰੀ ਟ੍ਰੀਟਮੈਂਟ ਕਰਦੇ ਨੇ, ਇੱਥੇ ਦੇਖ ਲਓ ਫ੍ਰੀ ਟ੍ਰੀਟਮੈਂਟ ਆ, ਡਿਲੀਵਰੀ ਨਹੀਂ ਹੋ ਰਹੀ ਇੱਕ ਸਿਵਲ ਹਸਪੀਟਲ ਕੋਲੋਂ, ਡਿਲੀਵਰੀ ਨਹੀਂ ਹੋ ਰਹੀ ਸਿਵਲ, ਲੱਖ ਲਾਹਨਤਾਂ ਨੇ ਸਿਵਲ ਹਸਪੀਟਲ ਤੇ, ਡਿਲੀਵਰੀ ਨਹੀਂ ਹੁੰਦੀ ਇੱਕ।
ਬਹੁਤ ਗੰਦਾ ਬਿਹੇਵ ਕਰਦੇ ਨੇ। ਮਾਨ ਕੋਲ ਗਈਆਂ ਹੋਈਆਂ ਨੇ, ਕਹਿੰਦੇ ਤਨਖਾਹ ਵਧਾਉਂਦੇ, ਚੱਲ ਬੈਠੋ ਨਹੀਂ ਬੈਠ, ਤਨਖਾਹ ਲੈਣ ਗਈਆਂ ਹੋਈਆਂ ਨੇ, ਪੈਸੇ ਨਹੀਂ ਮਿਲਦੇ, ਰੋਂਦੇ ਪਏ ਨੇ।
ਕਿਉਂਕਿ ਬੱਚੇ ਦੀ ਪੋਟੀ ਨਿਕਲੀ ਹੋਈ ਸੀ, ਜਿਹਨੂੰ ਅਸੀਂ ਮਿਕੋਨੀਅਮ ਸਟੇਨਡ ਕਹਿੰਦੇ ਹਾਂ। ਮਿਕੋਨੀਅਮ ਸਟੇਨਡ ਵੀ ਇਸ ਤਰ੍ਹਾਂ ਦਾ ਥਿਕ ਮਿਕੋਨੀਅਮ ਸੀਗਾ ਜਿਹੜਾ ਉਹਦੀ ਸਾਰੇ ਲੰਗਸ ਦੇ ਵਿੱਚ ਕੀ ਕਹਿੰਦੇ ਗਿਆ ਹੋਇਆ ਸੀ। ਮੌਕੇ ਤੇ ਪੀਡੀਆਟ੍ਰੀਸ਼ੀਅਨ ਸੱਦਿਆ ਗਿਆ, ਮਤਲਬ ਉਹ ਅਵੇਲੇਬਲ ਸੀਗੇ ਜਿਸ ਵੇਲੇ ਕੀ ਕਹਿੰਦੇ ਆਪਾਂ ਸਰਜਰੀ ਕੀਤੀ ਆ। ਉਹਨਾਂ ਨੇ ਅੱਛੇ ਤਰੀਕੇ ਦੇ ਨਾਲ ਉਹਨੂੰ ਰਿਵਾਈਵ ਕੀਤਾ ਬੱਚੇ ਨੂੰ ਔਰ ਉਹਨੂੰ ਇੰਟਿਊਬੇਟ ਕਰਕੇ ਵੱਡੇ ਹਸਪੀਟਲ ਦੇ ਵਿੱਚ ਰਜਿੰਦਰਾ ਹਸਪੀਟਲ ਵਿਖੇ ਭੇਜਿਆ ਗਿਆ, ਜਿੱਥੇ ਨਿੱਕੂ ਦਾ ਅਰੇਂਜਮੈਂਟ ਹੁੰਦਾ ਨਿਊਨੇਟ।
ਪਾਣੀਪਤ ਦੇ ਪਿੰਡ ਧਰਨਾ ਦੇ ਵਿੱਚ ਇੱਕ ਪਤੀ ਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਪਤੀ ਨੇ ਪਤਨੀ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਝਗੜੇ ਦੀ ਵਜ੍ਹਾ ਘਰੇਲੂ ਕਲੇਸ਼ ਦੱਸਿਆ ਜਾ ਰਿਹਾ ਹੈ। ਰਿਸ਼ਤੇਦਾਰਾਂ ਦਾ ਇਲਜ਼ਾਮ ਹੈ ਕਿ ਔਰਤ ਦਾ ਪਤੀ ਅਪਾਹਜ ਹੈ ਅਤੇ ਉਹ ਇਕੱਲਾ ਇਹ ਕਤਲ ਨਹੀਂ ਕਰ ਸਕਦਾ। ਉਹਨਾਂ ਦੋਸ਼ ਲਗਾਇਆ ਕਿ ਪੂਰੇ ਪਰਿਵਾਰ ਅਤੇ ਗੁਆਂਢੀਆਂ ਨੇ ਮਿਲ ਕੇ ਔਰਤ ਦਾ ਮਰਡਰ ਕੀਤਾ ਹੈ।
लोहे के पाइपों से उसको मतलब पूरा टॉर्चर करा। उसकी बाजू पे, दोनों बाजुओं पे इतने घा हैं, आधा आधा इंच के, पाँव पे भी। इससे साफ पता चलता है जो वो रिश्तेदार है वो हैंडीकैप्ड है, अकेला आदमी उसको नहीं मार सकता। लेकिन पुलिस प्रशासन ने अभी तक उस 24 घंटे का टाइम हो गया, एक कोई अरेस्ट किया, बाकी 5 लोग और है उसके साथ जो भी बाहर हैं, उनका कोई अता पता नहीं है अब तक।
जो उसके पति ने उसके साथ मारपीट की थी, जो कल एडमिट हुई थी अपने इसमें जितेंद्र अस्पताल पानीपत के अंदर, उसके दौरान इलाज मृत्यु हो गई है। उसके परिवार वालों ने कंप्लेंट दी है, जिसके ऊपर हमने मुकदमा दर्ज कर दिया है, जो भी अंडर इन्वेस्टिगेशन है, जिसका आज पोस्टमार्टम कराया जाए।
ਲੁਧਿਆਣਾ ਦੇ ਪਿੰਡ ਬਦੋਵਾਲ 'ਚ ਫਾਇਰਿੰਗ ਮਾਮਲੇ 'ਚ ਐਕਸ਼ਨ ਹੋਇਆ ਹੈ। ਮੱਲਾਂਪੁਰ ਦਾਖਾ ਪੁਲਿਸ ਨੇ 6 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਸ਼ੂਟਰ ਪਟਿਆਲਾ ਤੇ ਮੋਗਾ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਮੁਲਜ਼ਮਾਂ ਨੇ 9-10 ਜੁਲਾਈ ਦੀ ਰਾਤ ਨੂੰ i20 ਕਾਰ ਦੇ ਵਿੱਚ ਸਵਾਰ ਹੋ ਕੇ ਆਏ ਸੀ ਤੇ ਪੈਟਰੋਲ ਬੰਬ ਦੇ ਨਾਲ ਇੱਕ ਘਰ ਤੇ ਹਮਲਾ ਕੀਤਾ ਸੀ। ਜ਼ਮੀਨੀ ਵਿਵਾਦ ਦੇ ਵਿੱਚ ਘਰ ਤੇ ਫਾਇਰਿੰਗ ਕੀਤੀ ਗਈ। ਪੁਲਿਸ ਨੇ ਮੌਕੇ ਤੇ ਮੁਲਜ਼ਮਾਂ ਕੋਲੋਂ ਪੈਟਰੋਲ ਬੰਬ ਵੀ ਬਰਾਮਦ ਕੀਤੇ ਨੇ।
ਕਿ ਕਿਸੇ ਜ਼ਮੀਨੀ ਰੌਲੇ ਕਰਕੇ ਜੈਨਪੁਰ ਦਾ ਦਿਲਦਾਰ ਨਾਂ ਦਾ ਨੌਜਵਾਨ, ਜਿਸ ਨੇ ਸਾਰੀ ਇਹ ਘਟਨਾ ਦੀ ਸਾਜ਼ਿਸ਼ ਘੜੀ ਸੀ, ਉਸਨੇ ਇੱਕ ਕੁੰਵਰ ਨਾਮ ਦਾ ਨੌਜਵਾਨ ਜੋ ਕਿ ਅਮਰੀਕਾ ਬੇਸਡ ਆ, ਉਸ ਨਾਲ ਗੱਲਬਾਤ ਕਰਕੇ ਅੱਗੇ ਸ਼ੂਟਰਸ ਹਾਇਰ ਕੀਤੇ ਸੀ। ਇਹ ਚਾਰੇ ਨੌਜਵਾਨਾਂ ਨੇ, ਇਹਨਾਂ ਦੇ ਨਾਲ ਹੋਰ ਵੀ ਕਈ ਨੌਜਵਾਨ ਸੀ, ਇਹਨਾਂ ਨੇ ਪਲੈਨਿੰਗ ਦੇ ਤਹਿਤ ਇਹ ਚਾਰ ਜਣੇ ਉਸ ਰਾਤ ਨੂੰ i20 ਤੇ ਆਏ ਤੇ ਉਸ ਨੂੰ ਮਾਰ ਦੇਣ ਦੀ ਨੀਤ ਨਾਲ ਫਾਇਰਿੰਗ ਵੀ ਕੀਤੀ ਤੇ ਪੈਟਰੋਲ ਪੰਪ ਵੀ ਸੁੱਟਿਆ।
ਪਟਿਆਲਾ 'ਚ ਪੁਲਿਸ ਨੇ ਇੱਕ ਮਹਿਲਾ ਤਸਕਰ ਤੇ ਕਾਰਵਾਈ ਕਰਦਿਆਂ ਉਸ ਦੇ ਮਕਾਨ ਤੇ ਬੁਲਡੋਜ਼ਰ ਚਲਾਇਆ। ਮਹਿਲਾ ਤੇ 20 ਤੋਂ ਵੱਧ ਐਨਡੀਪੀਐਸ ਮਾਮਲੇ ਦਰਜ ਨੇ। ਪੁਲਿਸ ਮੁਤਾਬਕ ਸੀਮਾ ਨਾਂ ਦੀ ਮਹਿਲਾ ਤੋਂ ਪਹਿਲਾਂ ਗਾਂਜਾ ਵੀ ਫੜਿਆ ਗਿਆ ਸੀ ਤੇ ਤਿਹਾੜ ਜੇਲ੍ਹ ਦੇ ਵਿੱਚ ਵੀ ਸਜ਼ਾ ਕੱਟ ਕੇ ਆਈ ਹੈ। ਪੁਲਿਸ ਨੇ ਕਾਰਵਾਈ ਕਰਦਿਆਂ ਅੱਜ ਮਹਿਲਾ ਦੇ ਮਕਾਨ ਨੂੰ ਮਲਬੇ ਦੇ ਵਿੱਚ ਤਬਦੀਲ ਕਰ ਦਿੱਤਾ।
ਇੱਕ ਪਰਿਵਾਰ ਨੇ ਪੰਚਾਇਤੀ ਜ਼ਮੀਨ ਤੇ ਗੈਰ ਕਾਨੂੰਨੀ ਉਸਾਰੀ ਕੀਤੀ ਹੋਈ ਸੀ ਤੇ ਉਹਨੂੰ ਡਿਮੋਲਿਸ਼ ਕਰਨ ਲਈ ਅਸੀਂ ਪ੍ਰੋਪਰ ਸਿਕਿਉਰਿਟੀ ਕਵਰ ਪ੍ਰੋਵਾਈਡ ਕਰਾਇਆ। ਇੱਥੇ ਮੈਂ ਦੱਸਣਾ ਚਾਹਾਂਗਾ, ਇਹ ਸੀਮਾ ਰਾਣੀ ਤੇ ਅੰਗੂਰੀ ਦੇਵੀ ਦਾ ਜਿਹੜਾ ਪਰਿਵਾਰ ਆ, ਇਹਨਾਂ ਤੇ 20 ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ।
ਬਰਨਾਲਾ ਦੇ ਪਿੰਡ ਮੋਮ ਦੇ ਵਿੱਚ ਖੇਤੀਬਾੜੀ ਵਿਭਾਗ ਨੇ ਕਾਰਵਾਈ ਕਰਦਿਆਂ ਵੱਡੇ ਪੱਧਰ ਤੇ ਡੀਏਪੀ ਖਾਦ ਦੀ ਜੁਮਾਖੋਰੀ ਦਾ ਪਰਦਾਫਾਸ਼ ਕੀਤਾ ਹੈ। ਚੰਡੀਗੜ੍ਹ ਤੋਂ ਪਹੁੰਚੀ ਚੈਕਿੰਗ ਟੀਮ ਨੇ ਇੱਕ ਨਾਜਾਇਜ਼ ਗੋਦਾਮ ਦੇ ਵਿੱਚ ਛਾਪੇਮਾਰੀ ਕੀਤੀ ਤੇ ਜਾਂਚ ਦੌਰਾਨ 450 ਕੱਟੇ ਡੀਏਪੀ ਤੇ ਅਲੱਗ-ਅਲੱਗ ਕੀਟਨਾਸ਼ਕਾਂ ਨੂੰ ਜ਼ਬਤ ਕੀਤਾ। ਇਸ ਨੂੰ ਗੋਦਾਮ ਦੇ ਵਿੱਚ ਡੀਏਪੀ ਨੂੰ ਬਲੈਕ ਤੌਰ ਤੇ ਵੇਚਣ ਦੇ ਲਈ ਬਣਾਇਆ ਗਿਆ ਸੀ। ਅਧਿਕਾਰੀਆਂ ਨੇ ਮਾਲਕ ਤੇ ਕੇਸ ਦਰਜ ਕਰ ਗੋਦਾਮ ਨੂੰ ਸੀਲ ਕਰ ਦਿੱਤਾ।
ਮਹਿਕਮਾ ਨੇ ਕਾਰਵਾਈ ਕਰਦੇ ਹੋਏ ਜੋ ਸੈਂਪਲਸ ਲਏ ਨੇ, ਜੋ ਸਟਾਕ ਐਕਸਟਰਾ ਸਟਾਕ ਸੀ ਉਹਨਾਂ ਕੋਲੇ, ਉਹਨੂੰ ਉਸ ਤੋਂ ਬਾਅਦ ਅਸੀਂ ਮੌਕੇ ਤੇ ਗਏ, ਜਿਨ੍ਹਾਂ ਨੇ ਸਾਨੂੰ ਰੈਫਰੈਂਸ ਲੈਟਰ ਦਿੱਤਾ ਤੇ ਜੋ ਮਾਲ ਮੁਕੱਦਮਾ ਉੱਥੇ ਜਿਹੜਾ ਸੀਲ ਸੀ, ਉਹਨਾਂ ਸੀਲ ਕਰਕੇ ਉੱਥੇ ਮੌਕੇ ਤੇ ਸੀਲ ਹੈ, ਜਿਸ ਨੂੰ ਅਗਲੀ ਪ੍ਰੋਸੀਡਿੰਗ ਕਰਕੇ ਅਸੀਂ ਜੋ ਵੀ ਮਹਿਕਮੇ ਦੀ ਪ੍ਰੋਸੀਡਿੰਗਸ ਹੋਣਗੀ, ਉਹ ਕਾਰਵਾਈ ਕਰਾਂਗੇ।
ਚੰਡੀਗੜ੍ਹ ਦੇ ਸੈਕਟਰ 53 ਦੇ ਫਰਨੀਚਰ ਮਾਰਕੀਟ ਦੇ ਵਿੱਚ ਪ੍ਰਸ਼ਾਸਨ ਦੇ ਐਕਸ਼ਨ ਤੋਂ ਬਾਅਦ ਮਾਰਕੀਟ ਵਾਲੀ ਥਾਂ ਤੇ ਲੁੱਟ ਮਚੀ ਹੋਈ ਹੈ। ਜਿਸ ਨੂੰ ਵੀ ਜੋ ਵੀ ਮਿਲ ਰਿਹਾ ਹੈ ਉਹ ਉੱਥੋਂ ਲਿਜਾ ਰਿਹਾ ਹੈ, ਫਿਰ ਚਾਹੇ ਇਹ ਖਰਾਬ ਹੋ ਚੁੱਕਿਆ ਫਰਨੀਚਰ ਹੋਵੇ ਜਾਂ ਫਿਰ ਲੋਹੇ ਦੇ ਟੀਨ ਜਾਂ ਫਿਰ ਬਚਿਆ ਕੁਚਿਆ ਸਮਾਨ। ਦੂਜੇ ਪਾਸੇ ਪੁਲਿਸ ਦੇ ਵੱਲੋਂ ਸਖਤੀ ਦੇ ਨਾਲ ਇਹਨਾਂ ਲੋਕਾਂ ਨੂੰ ਉੱਥੋਂ ਭਜਾਇਆ ਜਾ ਰਿਹਾ ਹੈ।
ਦੇ ਬਾਵਜੂਦ ਚੰਡੀਗੜ੍ਹ ਫਰਨੀਚਰ ਮਾਰਕੀਟ ਡਰਾਈਵ ਤੋਂ ਬਾਅਦ ਹੁਣ ਹਾਲਾਤ ਇਹ ਨੇ ਕਿ ਜਿਸ ਨੂੰ ਜੋ ਮਿਲ ਰਿਹਾ ਹੈ ਉਹ ਨਾਲ ਦੇ ਨਾਲ ਹੀ ਲੈ ਕੇ ਜਾਂਦਾ ਨਜ਼ਰ ਆ ਰਿਹਾ ਹੈ। ਕਿਸੇ ਨੂੰ ਕੋਈ ਟੂਟਾ ਹੋਇਆ ਫਰਨੀਚਰ ਮਿਲ ਰਿਹਾ ਹੈ ਜਾਂ ਕਿਸੇ ਨੂੰ ਟੂਟੇ ਹੋਈ ਸ਼ੈੱਡ ਮਿਲ ਰਿਹਾ ਹੈ, ਉਹ ਲੈ ਕੇ ਜਾਂਦੇ ਹੋਏ ਨੇ ਤੇ ਲਗਾਤਾਰ ਹੁਣ ਪੁਲਿਸ ਵੀ ਇਹਨਾਂ ਨੂੰ ਹਟਾਉਂਦੀ ਨਜ਼ਰ ਆ ਰਹੀ ਹੈ।
ਸੰਗਰੂਰ ਦੇ ਪਿੰਡ ਕੋਲਸੜੀ ਦਾ ਰਵਾਇਤੀ ਜੰਗਲ ਅੱਜ ਕੱਲ੍ਹ ਸਥਾਨਕ ਲੋਕਾਂ ਦੇ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਇਸ ਜੰਗਲ ਦੇ ਵਿੱਚ ਉਹ ਹਰ ਤਰ੍ਹਾਂ ਦਾ ਦਰਖਤ ਹੈ ਜੋ ਅੱਜ ਕੱਲ੍ਹ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚੋਂ ਅਲੋਪ ਹੋ ਰਹੇ ਨੇ। ਇਹ ਜੰਗਲ ਇੱਕ ਐਨਜੀਓ ਦੇ ਵੱਲੋਂ ਤਿਆਰ ਕੀਤਾ ਗਿਆ ਹੈ ਤੇ ਐਨਜੀਓ ਹੀ ਇਸ ਦੀ ਸਾਂਭ ਸੰਭਾਲ ਕਰਦਾ ਹੈ। ਆਸ-ਪਾਸ ਦੇ 4 ਪਿੰਡਾਂ ਦੇ ਲੋਕ ਇਸ ਰਵਾਇਤੀ ਜੰਗਲ ਦੇ ਵਿੱਚ ਸੈਰ ਕਰਨ ਆਉਂਦੇ ਨੇ।
ਜਿੱਥੇ ਕਿ ਜਿਹੜੇ ਰੁੱਖ ਸਾਨੂੰ 2-3 ਦਹਾਕੇ ਪਹਿਲਾਂ ਜ਼ਿਆਦਾ ਦਿਖਦੇ ਹੁੰਦੇ ਸੀ, ਚਾਹੇ ਗੱਲ ਆਪਾਂ ਟਾਹਲੀਆਂ ਦੀ ਕਰੀਏ, ਚਾਹੇ ਗੱਲ ਆਪਾਂ ਨਿੰਮਾਂ ਦੀ ਕਰੀਏ, ਚਾਹੇ ਗੱਲ ਆਪਾਂ ਜੰਡਾਂ ਦੀ ਕਰੀਏ, ਜਿਹੜੇ ਨਾਮ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਵੀ ਹੈ ਨਹੀਂ, ਉਹ ਸਾਰੇ ਰੁੱਖ ਇਸ NGO ਦੇ ਵੱਲੋਂ ਇਸ ਪਿੰਡ ਦੇ ਵਿੱਚ ਲਗਾਏ ਜਾ ਰਹੇ ਨੇ। ਪੰਜਾਬ ਦੇ ਵਿੱਚ ਹੋਰ ਕਈ ਪਿੰਡਾਂ ਦੇ ਵਿੱਚ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ। ਤਾਂ ਪਿੰਡ ਦੇ ਬਾਹਰ ਇੱਕ 4 ਏਕੜ ਦੇ ਵਿੱਚ ਜੰਗਲ ਬਣਾਇਆ ਗਿਆ, ਜਿੱਥੇ ਕਿ ਪਿੰਡ ਦੇ ਲੋਕ ਸੈਰ ਕਰਨ ਆਉਂਦੇ ਨੇ। ਕੁੜੀਆਂ ਦਾ ਅਲੱਗ ਸਮਾਂ ਰੱਖਿਆ ਹੋਇਆ, ਮੁੰਡਿਆਂ ਦਾ ਅਲੱਗ ਸਮਾਂ ਰੱਖਿਆ ਹੋਇਆ। ਤਾਜ਼ੀ ਹਵਾ ਮਿਲਦੀ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪੰਛੀ ਨੇ, ਉਹਨਾਂ ਨੇ ਆਪਣੇ ਆਲ੍ਹਣੇ ਬਣਾਏ ਹੋਏ ਨੇ। ਜਿਹੜੇ ਪੰਛੀ ਅਲੋਪ ਹੋ ਗਏ ਸੀ, ਉਹ ਤੁਹਾਨੂੰ ਇਸ ਪਿੰਡ ਦੇ ਇਸ ਜੰਗਲ ਦੇ ਵਿੱਚ ਨਜ਼ਰ ਆਉਣਗੇ। ਭਰਾ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਇਹ ਜਿਹੜਾ ਜੰਗਲ ਆ ਇਹਦੀ ਸਾਂਭ ਸੰਭਾਲ ਕਰ ਰਹੇ ਨੇ। ਵੀਰ ਜੀ, ਪਹਿਲਾਂ ਨਾਮ ਦੱਸੋ ਆਪਣਾ।
ਮੇਰਾ ਨਾਮ ਜੀ ਗੁਰਸਿਮਰਨ ਸਿੰਘ ਤੇ ਮੈਂ ਰਾਊਂਡ ਗਲਾਸ ਦੇ ਵਿੱਚ ਐਜ਼ ਏ ਕੋਆਰਡੀਨੇਟਰ ਕੰਮ ਕਰ ਰਿਹਾ ਜੀ।
ਰਾਊਂਡ ਕਲਾਸ NGO ਤੁਹਾਡੀ।
ਹਾਂਜੀ, ਰਾਊਂਡ ਗਲਾਸ ਫਾਊਂਡੇਸ਼ਨ NGO ਹੈ ਜੀ ਸਾਡੀ।
ਗੁਰਸਿਮਰਨ, ਅਗਰ ਮੈਂ ਆਪਣੀ ਉਮਰ ਦੀ ਗੱਲ ਕਰਾਂ ਤਾਂ ਮੈਂ ਆਪਣੀ ਉਮਰ ਦੇ ਵਿੱਚ ਵੀ ਅੱਜ ਤੱਕ ਇੱਦਾਂ ਦਾ ਜੰਗਲ ਪੰਜਾਬ 'ਚ ਨਹੀਂ ਦੇਖਿਆ। ਜਿਹੜੇ ਛੋਟੇ ਹੁੰਦੇ ਸਾਡੀ ਉਮਰ ਦੇ ਵਿੱਚ ਦਰਖਤ ਹੁੰਦੇ ਸੀ, ਕਿੱਕਰਾਂ ਹੁੰਦੀਆਂ ਸੀ, ਜੰਡ ਹੁੰਦੇ ਸੀ। ਕਈ ਜਗ੍ਹਾ ਤਾਂ ਕੁਝ ਇਲਾਕਿਆਂ ਦੇ ਨਾਮ ਰਵਾਇਤੀ ਜਿਹੜੇ ਦਰਖਤ ਹੈਗੇ ਨੇ ਉਹਨਾਂ ਦੇ ਨਾਮ 'ਤੇ ਰੱਖੇ ਹੋਏ ਨੇ। ਕਿਸੇ ਜੱਟਾਂ ਨੇ ਆਪਣੀਆਂ ਮੋਟਰਾਂ ਦੇ ਉੱਪਰ ਰਵਾਇਤੀ ਦਰਖਤ ਲਗਾਏ ਹੁੰਦੇ ਸੀ, ਪਰ ਸਭ ਕੁਝ ਹੁਣ ਖਤਮ ਹੋ ਚੁੱਕਿਆ। ਪਰ ਤੁਸੀਂ ਇਹ ਇੱਕ ਅਨੋਖੀ ਦਿੱਖ ਬਣਾਈ ਹੈ ਇਸ ਪਿੰਡ ਦੇ ਵਿੱਚ, ਜੰਗਲ ਬਣਾਤਾ। ਇਹ ਜੰਗਲ ਕਿਵੇਂ ਸੋਚਿਆ ਕਿ ਜੰਗਲ ਬਣਾਈਏ ਤੇ ਕਿੰਨਾ ਸਮਾਂ ਲੱਗਿਆ ਉਹਨੂੰ ਬਣਾਉਣ 'ਚ?
ਸਾਡੀ ਜੀ ਜਿਹੜੀ ਸੰਸਥਾ ਰਾਊਂਡ ਗਲਾਸ ਫਾਊਂਡੇਸ਼ਨ, ਅਸੀਂ ਪਿਛਲੇ ਕਈ ਸਾਲਾਂ ਤੋਂ ਇਸ 'ਤੇ ਕੰਮ ਕਰ ਰਹੇ ਹਾਂ। 2019 'ਚ ਤਕਰੀਬਨ ਅਸੀਂ ਸਟਾਰਟਅਪ ਕੀਤਾ ਸੀ ਜੀ, ਉਦੋਂ ਤੋਂ ਇਹ ਕੰਮ ਕਰਦੇ ਆ ਰਹੇ ਹਾਂ। ਸਰਦਾਰ ਚਤਿੰਨ ਸਿੰਘ ਜੀਆਂ ਦੇ ਖੇਤ 'ਚ ਆਪਾਂ ਪਿੰਡ ਕੌਲਸੜੀ ਖੜ੍ਹੇ ਹਾਂ। ਚਤਿੰਨ ਸਿੰਘ ਜੀਆਂ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਅਸੀਂ ਆਪਣੇ ਖੇਤ ਦੇ ਵਿੱਚ ਵਿਰਾਸਤੀ ਰੁੱਖ ਲਾਉਣਾ ਚਾਹੁੰਦੇ ਹਾਂ ਅਤੇ ਉਦੋਂ ਬਾਅਦ ਫਿਰ ਇਸ ਦਾ ਮਾਡਲ ਤਿਆਰ ਕੀਤਾ ਜੀ। ਇਹਨੂੰ ਜਗ੍ਹਾ ਨੂੰ ਆਪਾਂ ਡਿਵੈਲਪ ਕੀਤਾ, ਉਸ ਹਿਸਾਬ ਨਾਲ ਰਾਸਤੇ ਛੱਡੇ। ਬਹਿੰਦੜ ਜ਼ਮੀਨ ਸੀ ਜੀ, ਇਹ ਠੇਕੇ 'ਤੇ ਦਿੰਦੇ।
ਤਾਂ ਪੂਰਾ ਨਕਸ਼ਾ ਬਕਾਇਦਾ ਪਹਿਲਾਂ ਨਕਸ਼ਾ ਬਣਾਇਆ ਗਿਆ।
ਹਾਂਜੀ, ਪਹਿਲਾਂ ਪੇਪਰ 'ਤੇ ਨਕਸ਼ਾ ਬਣਾਇਆ, ਫਿਰ ਉਦੋਂ ਬਾਅਦ ਆਪਾਂ ਨੇ ਇਸ ਨੂੰ ਜ਼ਮੀਨ 'ਤੇ ਇੰਪਲੀਮੈਂਟ ਕੀਤਾ ਜੀ।
ਤਾਂ ਕਿੰਨੀਆਂ ਕੁ ਕਿਸਮਾਂ ਦੇ ਰਵਾਇਤੀ ਰੁੱਖ ਨੇ ਜਿਹੜੇ ਮੈਂ ਵੀ ਕਈ ਵਾਰ ਪਹਿਲੀ ਵਾਰ ਦੇਖ ਰਿਹਾ, ਜਿਨ੍ਹਾਂ ਦੇ ਨਾਮ ਤਾਂ ਕਈ ਵਾਰ ਕਿਤਾਬਾਂ 'ਚ ਜਾਂ ਉੱਦਾਂ ਸੁਣੇ ਨੇ, ਪਰ ਅੱਖੀਂ ਪਹਿਲੀ ਵਾਰ ਦੇਖ ਰਿਹਾ। ਕਿੰਨੀਆਂ ਕਿਸਮਾਂ ਲੱਗੀਆਂ ਹਨ ਤਕਰੀਬਨ ਇਸ ਜੰਗਲ 'ਚ?
ਇੱਥੇ ਜੀ 80 ਤੋਂ 90 ਕਿਸਮਾਂ ਦੇ ਰੁੱਖ ਨੇ ਜੀ ਜਿਹੜੇ ਇੱਥੇ ਸਰਵਾਈਵ ਕਰ ਰਹੇ ਨੇ ਜੀ ਇਸ ਟਾਈਮ। ਅਤੇ ਪੰਜਾਬ ਦੇ ਜਿਹੜੇ ਵਿਰਾਸਤੀ ਰੁੱਖ ਨੇ ਉਹ ਵੀ ਨੇ, ਕਈ ਮਾਡਰਨ ਰੁੱਖ ਵੀ ਨੇ ਜਿਹੜੇ ਪੰਜਾਬ ਦੇ ਵਿੱਚ ਬਹੁਤ ਘੱਟ ਨੇ ਦੇਖਣ ਨੂੰ ਮਿਲਦੇ, ਉਹ ਵੀ ਇੱਥੇ ਲਗਾਏ ਹੋਏ ਨੇ ਜੀ ਆਪਾਂ।
ਚਲੋ ਮਾਡਰਨ ਤਾਂ ਅਸੀਂ ਦੇਖਦੇ ਰਹਿੰਦੇ ਹਾਂ, ਕੁਝ ਵਿਰਾਸਤੀ ਰੁੱਖਾਂ ਦੀ ਜਾਣਕਾਰੀ ਦੇ ਦਿਓ ਜਿਹੜੇ ਲਗਾਏ ਨੇ, ਜਿਨ੍ਹਾਂ ਦਾ ਆਪਾਂ ਅਸੀਂ ਵੀ ਪਹਿਲੀ ਵਾਰ ਦੇਖ ਰਹੇ ਹਾਂ ਵੀ ਉਹ ਹਵਾ ਨੂੰ ਕਹਿੰਦੇ ਬਹੁਤ ਜ਼ਿਆਦਾ ਸ਼ੁੱਧ ਕਰਦੇ ਨੇ, ਕਾਫੀ ਜ਼ਿਆਦਾ ਫਾਇਦੇ ਹੁੰਦੇ ਨੇ।
ਜੰਡ ਹੋ ਗਿਆ ਜੀ, ਬਣ ਹੋ ਗਿਆ, ਪੀਲੂ ਹੋ ਗਿਆ, ਰੇਰੂ, ਕਰੀਰ, ਕਮੁੱਠਾ, ਉਹ ਸਾਰੇ ਰੁੱਖ ਆਪਾਂ ਇੱਥੇ ਲਾਏ ਨੇ ਜੀ। ਜਿਵੇਂ।